ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਜਿਹੜੇ ਸੂਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਸਰਦੀਆਂ ਲਈ ਫੈਬਰਿਕ ਹੈਗਾ ਵੈਲਵਟ ਦਾ, ਪਲੇਨ ਬਾਟਮ ਰਹੇਗੀ। ਤੇ ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਲਓ ਜੀ, ਇਹ ਰਹੇਗਾ ਜੀ ਪਹਿਲਾ ਸੂਟ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਦੇਖੋ ਕੁਆਲਿਟੀ ਹੈ, ਜਿਹੜਾ ਬ੍ਰਾਂਡ ਰਹੇਗਾ ਐਸ ਕੇ ਰਹੇਗਾ ਤੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈਗੀ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਇਹ ਤੇ ਲਾਈਨਿੰਗ ਲੱਗੂਗੀ ਹਨਾ, ਤੁਸ ਤੁਹਾਡੀ ਆਪਣੀ ਚੁਆਇਸ ਹੈਗੀ ਵੀ ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ, ਵੀ ਨਹੀਂ ਲਗਵਾਉਣੀ ਤਾਂ ਨਾ ਲਗਵਾਓ। ਤੁਸੀਂ ਆਪਣੀ ਜਿਵੇਂ ਤੁਹਾਨੂੰ ਸਹੀ ਲੱਗਦਾ ਹੈ ਨਾ ਵੀ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ ਤਾਂ ਲਗਵਾ ਲਓ, ਨਹੀਂ ਨਾ ਸਹੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਹੈਗੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਸੌਫਟ ਹੈ ਬਿਲਕੁਲ। ਲਓ ਜੀ, ਦੁਪੱਟਾ ਤੁਸੀਂ ਪਲੇਨ ਵੀ ਲੈ ਸਕਦੇ ਹੋ, ਡਾਈ ਕਰਵਾ ਕੇ ਵੀ ਲੈ ਸਕਦੇ ਹੋਗੇ। ਅਗਲਾ ਕਲਰ ਹੈਗਾ ਜੀ ਪਰਪਲ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਜਿਹਾ ਸ਼ੇਡ ਹੈਗਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਜਿਹੜਾ ਬੇਸ ਪਰਪਲ ਕਲਰ ਦਾ ਰੱਖ ਸਕਦੇ ਹੋਗੇ, ਨਾਲ ਸਕਿਨ ਕਲਰ ਦੇ ਜਿਹੜੇ ਨੇ, ਮਤਲਬ ਜਿਸ ਤਰ੍ਹਾਂ ਮੇਰੇ ਦੁਪੱਟਾ ਲਿਆ ਹੋਇਆ ਹੈਗਾ ਇਸ ਤਰ੍ਹਾਂ ਤੁਸੀਂ ਡਾਇਮੰਡ ਪਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਗ੍ਰੇਸ ਬਣੂਗੀ ਸੂਟ ਦੀ। ਲਓ ਜੀ, ਪਲੇਨ ਰਹੇਗਾ ਇਹਦੇ, ਪਲੇਨ ਰਹੇਗੀ ਇਹਦੇ ਨਾਲ ਸਲਵਾਰ। ਪ੍ਰਾਈਸ ਇਹਦਾ ਵੀ ਹੈਗਾ ਜੀ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਹੈ। ਦੋ ਕਲਰ ਤੇ ਤੀਜਾ ਕਲਰ। ਲਓ ਜੀ, ਦੇਖੋ ਆਹ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ, ਅਲੱਗ ਇਹਦਾ ਕਲਰ ਹੈਗਾ, ਮਹਿੰਦੀ ਜੀ ਟੋਨ ਤੇ ਹੈ ਇਹ ਵਾਲਾ, ਤੇ ਨਾਲ ਰਹੇਗੀ ਪਲੇਨ ਬਾਟਮ ਇਸ ਤਰ੍ਹਾਂ। ਲਓ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਅਲੱਗ। ਤਿੰਨੇ ਰੰਗ ਨੇਗੇ ਜਿਹੜੇ ਇਹਦੇ ਵਿੱਚ, ਤਿੰਨੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਪ੍ਰਾਈਸ ਇਹਦਾ ਵੀ ਰਹੇਗਾ ਸਾਢੇ ਸੋਲਾਂ ਸੌ। ਲਓ ਜੀ, ਅਗਲਾ ਪ੍ਰਿੰਟ।
ਇਹ ਆ ਗਿਆ ਪ੍ਰਿੰਟ ਚੇਂਜ ਆ ਗਏ ਤੇ ਇਹ ਵੀ ਵੈਲਵਟ ਤੇ ਨੇ, ਐਸਕੇ ਦੀ ਵੈਲਵਟ ਰਹੇਗੀ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਮੋਰ ਪੰਖੀਆ ਕਲਰ, ਨਾਲ ਰਹੇਗੀ ਪਲੇਨ ਬਾਟਮ। ਲਓ ਜੀ, ਸਾਢੇ ਸੋਲਾਂ ਸੌ ਪ੍ਰਾਈਸ ਹੈ ਇਹਦਾ ਵੀ। ਕਲਰ ਇਹਦੇ ਵਿੱਚ ਵੀ ਹੈਗੇ ਨੇਗੇ ਆਪਣੇ ਕੋਲੇ ਤਿੰਨ, ਤਿੰਨ ਕਲਰ ਨੇਗੇ। ਤਿੰਨੇ ਕਲਰ ਮੈਂ ਸ਼ੋਅ ਕਰ ਦਿੰਦੀ ਹਾਂ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਰੰਗ ਬਹੁਤ ਜ਼ਿਆਦਾ ਸੋਹਣਾ ਇਹ ਵਾਲਾ ਵੀ, ਤੇ ਡਿਜ਼ਾਈਨ ਵਗੈਰਾ ਕਰਾਉਂਗੇ ਨਾ ਬਹੁਤ ਜ਼ਿਆਦਾ ਸੋਹਣੇ ਬਣਨਗੇ ਇਹ ਵਾਲੇ ਸੂਟ। ਨਾਲੇ ਹੁਣ ਆਪਣੇ ਸਰਦੀ ਪੈਣ ਲੱਗ ਗਈ, ਠੰਡ ਹੋ ਗਈ, ਇਹ ਜਿਹੇ ਸੂਟ ਬਹੁਤ ਵਧੀਆ ਰਹਿੰਦੇ ਨੇਗੇ। ਅਗਲਾ ਹੈਗਾ ਸੀ ਬਲੈਕ, ਬਲੈਕ ਦੇ ਵਿੱਚ ਮਜੈਂਟਾ ਪ੍ਰਿੰਟ, ਬਲੈਕ ਰਹੇਗੀ ਪਲੇਨ ਬਾਟਮ। ਦੁਪੱਟਾ ਇਹਦੇ ਨਾਲ ਤੁਸੀਂ ਚਨੌਨ ਦਾ ਰੱਖ ਸਕਦੇ ਹੋ, ਜਾਰਜਟ ਦਾ ਰੱਖ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਰੱਖ ਸਕਦੇ ਹੋ, ਟੈਬੀ ਦਾ ਲੈਣਾ, ਜਿਵੇਂ ਵੀ ਲੈਣਾ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਵੀ ਰਹੇਗਾ ਸਾਢੇ ਸੋਲਾਂ ਸੌ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਪ੍ਰਾਈਸ ਜਿਵੇਂ ਕਿ ਹੁਣ ਮੈਂ ਕੱਲੇ ਕੱਲੇ ਸੂਟ ਦਿਖਾਏ ਨੇਗੇ ਤੁਹਾਨੂੰ, ਸਾਰਿਆਂ ਨਾਲ ਹੈ ਜਿਹੜਾ ਪ੍ਰਾਈਸ ਮੈਂਸ਼ਨ ਕੀਤਾ ਹੋਇਆਗਾ, ਧਿਆਨ ਨਾਲ ਵੀਡੀਓ ਸੁਣਿਆ ਕਰੋ। ਸਾਢੇ ਸੋਲਾਂ ਸੌ ਪ੍ਰਾਈਸ ਹੈ। ਤੇ ਲਾਸਟ ਕਲਰ ਹੈਗਾ ਗਾ ਮਹਿਰੂਨ। ਕਲਰ ਚਾਰਟ ਸਾਰੇ ਤਿੰਨੇ ਹੀ ਬਹੁਤ ਜ਼ਿਆਦਾ ਸੋਹਣੇ ਰਹੇ ਨੇਗੇ, ਤਿੰਨ ਤਿੰਨ ਕਲਰ ਆਏ ਨੇਗੇ, ਦੋ ਪ੍ਰਿੰਟ ਦਿਖਾਏ ਨੇ ਮੈਂ ਤੁਹਾਨੂੰ ਅਲੱਗ-ਅਲੱਗ। ਲਓ ਜੀ, ਮਹਿਰੂਨ ਬਹੁਤ ਜ਼ਿਆਦਾ ਸੋਹਣਾ ਇਹ ਵੀ ਹੈ, ਪ੍ਰਿੰਟ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਤੁਸੀਂ ਕਿਵੇਂ ਵੀ ਲੈ ਸਕਦੇ ਹੋਗੇ, ਪਰ ਜਿਹੜਾ ਮੇਰੇ ਦੁਪੱਟਾ ਲਿਆ ਹੋਇਆ ਹੈ ਟੈਪੀ ਦਾ ਲਿਆ ਹੋਇਆ, ਤਾਂ ਤੁਸੀਂ ਟੈਪੀ ਦਾ ਵੀ ਲੈ ਸਕਦੇ ਹੋਗੇ। ਕੱਲ੍ਹ ਵਾਲੀ ਵੀਡੀਓ ਆਪਾਂ ਪਾਈ ਸੀਗੀ, ਉਹਦੇ ਵਿੱਚ ਕੁਛ ਕੁ ਸੂਟ ਅਵੇਲੇਬਲ ਹੈਗੇ ਨੇਗੇ। ਤੁਸੀਂ ਮੈਨੂੰ ਇੱਕ ਵਾਰ ਸਕਰੀਨਸ਼ਾਟ ਭੇਜ ਕੇ ਪੁੱਛ ਲਿਓ ਵੀ ਤੁਹਾਡੇ ਕੋਲ ਇਹ ਵਾਲਾ ਸੂਟ ਅਵੇਲੇਬਲ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ, ਕਿਸੇ ਵੀ ਭੈਣ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਆਪਣਾ ਸੂਟ ਰਖਵਾ ਸਕਦੇ ਹੋਗੇ। ਤੇ ਬਾਕੀ ਜੇ ਭੈਣਾਂ ਸੂਟ ਰਖਵਾਉਂਦੀਆਂ ਹੁੰਦੀਆਂ ਨੇ ਨਾ, ਆਪਣਾ ਬੁਕਿੰਗ ਕਰਦੀਆਂ ਨੇ, ਤਾਂ ਆਪਣੀ ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ ਕਰ ਦਿਆ ਕਰੋ। ਇੱਕ ਦੋ ਦਿਨਾਂ ਲਈ ਸ਼ਾਮ ਤੱਕ ਜਾਂ ਸਵੇਰ ਅਗਲੇ ਅਗਲੇ ਤੱਕ, ਦੋ ਕੁ ਦਿਨਾਂ ਦਾ ਬਸ ਟਾਈਮ ਦਿਆ ਕਰਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀ ਭੈਣ ਮੰਗਦੀ ਹੁੰਦੀ ਅਸੀਂ ਸੋਲਡ ਕਰ ਦਿਆ ਕਰਾਂਗੇ, ਕਿਉਂਕਿ ਉਸ ਟਾਈਮ ਹੋਰ ਕਸਟਮਰ ਮੰਗਦੇ ਹੁੰਦੇ ਨੇ ਸੂਟ ਵੀ ਸਾਨੂੰ ਚਾਹੀਦਾ ਗਾ। ਉਹ ਫਿਰ ਅੱਗੇ ਹੈ ਨਾ ਕਈ ਵਾਰ ਤਾਂ ਪੇਮੈਂਟ ਦੇ ਤੋੜੇ ਵੀ ਹਾਂ ਅਸੀਂ ਪੇਮੈਂਟ ਅੱਜ ਕਰ ਦਾਂਗੇ ਜਾਂ ਕੱਲ੍ਹ ਨੂੰ ਕਰ ਦਾਂਗੇ, ਆਪਾਂ ਨੂੰ ਐਂ ਹੁੰਦਾ ਵੀ ਚਲੋ ਇੱਕ ਅੱਧੇ ਦਿਨ ਤੱਕ ਕਰ ਦੇਣਗੇ, ਫਿਰ ਉਹ ਦੂਜੇ ਵੀ ਰਹਿ ਜਾਂਦੇ ਨੇਗੇ। ਤਾਂ ਕਰਕੇ ਹੁਣ ਆਪਾਂ ਬਾਹਲਾ ਟਾਈਮ ਹੋਲਡ ਨਹੀਂ ਰੱਖਦੇ, ਬਸ ਫਟਾਫਟ ਜਿਹੜੇ ਆਪਣੇ ਸੂਟ ਪਸੰਦ ਆਉਂਦੇ ਨਾਲ ਦੀ ਨਾਲ ਪੇਮੈਂਟ ਕਰਕੇ ਤੇ ਆਪਣੇ ਜਿਹੜੇ ਸੂਟ ਲੈ ਲਿਆ ਕਰੋ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਊਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ, ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।